ਜਨਾਬ ਜੀ, ਇੱਕ ਤਾਂ ਜੀ ਰੇਹ ਦੀ ਆਏ ਸਾਲ ਬਲੈਕ ਹੁੰਦੀ ਆ ਫਸਲ ਤੋਂ ਪਹਿਲਾਂ। ਜਿਹੜੀ ਰੇਹ ਦੀ ਯੂਰੀਆ ਦੀ ਬਲੈਕ ਹੁੰਦੀ ਆ, DAP ਦੀ ਬਲੈਕ ਹੁੰਦੀ ਆ, ਉਹ ਆਰਥਿਕ ਸ਼ੋਸ਼ਣ ਹੁੰਦਾ ਕਿਸਾਨਾਂ ਦਾ। ਫਿਰ ਇਹ ਨਹੀਂ ਆ ਜੀ, ਉਹ ਪ੍ਰਾਈਵੇਟ ਦੁਕਾਨਦਾਰ ਕਰਦੇ ਆ। ਜਿਹੜੀਆਂ ਸਰਕਾਰੀ ਸੁਸਾਇਟੀਆਂ ਉਹ ਨੈਨੋ ਯੂਰੀਆ ਤੇ ਨੈਨੋ DAP ਨਾਲ ਦੇ ਰਹੀ ਹੈ, ਜਿਹਨੂੰ ਕਿ PAU ਮਾਨਤਾ ਨਹੀਂ ਦੇ ਰਹੀ।
ਜਿਹੜੀ DAP ਹੈ, ਪਿਛਲੀ ਵਾਰ ਵੀ ਅਸੀਂ ਬਹੁਤ ਦੋ ਵਾਰੀ ਮੈਂ ਮੰਤਰੀ ਕੋਲ ਗਿਆ ਸੀਗਾ, DAP ਤੇ ਯੂਰੀਆ, ਠੀਕ ਹੈ ਨਾ, ਕਿਉਂਕਿ ਉਹ ਨੈਸ਼ਨਲ ਪ੍ਰੋਡਕਟ ਹੈ, ਉਧਰੋਂ ਆਉਂਦਾ ਹੈ। ਅਸੀਂ ਕਿਹਾ ਵੀ ਜਦੋਂ ਅਸੀਂ ਤੁਹਾਨੂੰ ਫੁੱਟਬਾਲ ਦੇ ਵਿੱਚ 185 ਲੱਖ ਮੀਟ੍ਰਿਕ ਟਨ ਝੋਨਾ ਦਿੰਨੇ ਆ, 125 ਲੱਖ ਮੀਟ੍ਰਿਕ ਟਨ ਤੁਹਾਨੂੰ ਅਸੀਂ ਕਣਕ ਦਿੰਨੇ ਆ, ਤਾਂ ਸਾਨੂੰ DAP ਤਾਂ ਦਿਓ, ਸਾਨੂੰ ਯੂਰੀਆ ਤਾਂ ਦਿਓ। ਤੇ ਉਦੋਂ ਤੁਸੀਂ ਹੱਥ ਖਿੱਚ ਲੈਂਦੇ ਹੋ। ਤਾਂ ਹੁਣ ਉਹਨਾਂ ਨਾਲ ਠੀਕ ਸੰਬੰਧ ਨੇ, ਉਹ ਕਹਿੰਦੇ ਵੀ ਠੀਕ ਹੈ, ਨਹੀਂ ਤਾਂ ਮੈਂ ਕਿਹਾ ਮੁੱਕਰਨ ਲੱਗਿਆ, ਮੈਂ ਤਾਂ ਤਾਮਿਲਨਾਡੂ ਨਾਲ ਗੱਲ ਕਰੂੰ। ਉਹਦੇ ਨਾਲ ਥੋੜਾ ਜਿਹਾ ਫਿਰ ਇਹ ਡਰਦੇ ਨੇ ਵੀ ਕਿਤੇ ਸੈਂਟਰ ਵਾਲੇ ਪਾਸਿਓਂ, ਕਿਉਂਕਿ PDS public distribution system ਜਿਨ੍ਹਾਂ ਨੇ ਇਹਨੂੰ ਅਨਾਜ ਚਾਹੀਦਾ ਹੈ, ਅਨਾਜ ਦਿੰਦੇ ਹਾਂ ਆਪਾਂ 45%। ਪਹਿਲਾਂ ਵਾਲਿਆਂ ਨੇ ਧਿਆਨ ਨਹੀਂ ਦਿੱਤਾ, ਨਹੀਂ ਐਸੀ ਗੱਲ ਨਹੀਂ ਸੀ, ਪੰਜਾਬ ਦਾ ਜਿੰਨੀ ਮਰਜ਼ੀ ਆਪਣੀ ਮਰਜ਼ੀ ਚਲਾ ਸਕਦਾ ਉੱਥੇ। ਹੁਣ ਚਲਾਵਾਂਗੇ, ਸੁਸਾਇਟੀਆਂ ਨੂੰ ਵੀ ਜਿਉਂਦੀਆਂ ਕਰਾਂਗੇ ਤੇ ਤੁਹਾਨੂੰ ਕੋਈ ਐ ਅਲਟਰਨੇਟਿਵ ਨਹੀਂ ਦੇਊਗਾ ਵੀ ਇਹਦੀ ਥਾਂ ਤੇ ਆਹ ਲੈ ਜਾ ਇੱਕ ਨਾਲ ਬੋਰੀ।